ਖੜਾ ਬਾਈ ਦੇਖ ਲੈ।
ਹੁਣ ਤਾਂ ਉਹ ਡਰਾਈਵਰ ਉਹ ਪਈ ਹੈ ਯਾਰ, ਫਿਰ ਕਿਹੜਾ ਉਹ ਨਾ ਉੱਥੇ
ਠੀਕ ਆ, ਪਾ ਦੇਣੇ ਅੰਦਰ।
ਮਹਾਰਾਜ
ਖਾਣਾ ਬ੍ਰੇਕ ਹੈਂਡ ਬ੍ਰੇਕ ਜਿਹਾ।
ਸੱਚੇ ਪਾਤਸ਼ਾਹ। ਲੈ ਭਾਈ।
ਵਾਹਿਗੁਰੂ।
ਉਹ ਨਹੀਂ ਦੇਖਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਤੇ ਭੂਰੀ ਵੀਰ ਅੱਜ ਲੈਣ ਜਾਣਾ ਬਾਈ 575 ਟਰੈਕਟਰ, ਪੂਰੀ ਮਸੀ ਉਹ ਦੇਣ ਗਏ ਆ ਬਾਈ,
ਸਤਿ ਸ੍ਰੀ ਅਕਾਲ ਜੀ। ਕਹਿੰਦੇ ਨਹੀਂ ਹੁੰਦੇ ਜਿਕਣਾ ਵਿਆਹ ਦੇ ਦਿਨ ਰੱਖ ਦਿੰਦੇ ਵੀ ਇੰਨੇ ਘਟ ਗਏ, ਇੰਨੇ ਰਹੇ, ਇੰਨੇ ਘਟ ਗਏ, ਇੰਨੇ ਘਟ ਗਏ, ਉਹ ਕੰਮ ਹੋ ਜਾਂਦਾ।
ਉਹ ਕੰਮ ਹੋ ਗਿਆ।
ਜਿਹੜਾ ਨਾਲ ਦੀ ਨਾਲ ਹੀ ਆ ਜਾਵੇ ਚੀਜ਼, ਉਹਦੇ ਵਰਗੀ ਰੀਸ ਨਹੀਂ।
ਤੇ ਸਰਬਜੀਤ ਵੀ ਆਇਆ, ਕਹਿੰਦਾ ਰੱਬ ਮਾਸੀ ਉਹ ਦੇਣ ਆਇਆ ਅੱਜ ਬਾਈ, ਲੈ ਕੇ ਆਉਣਾ ਜਾਂ ਤਾਂ ਦੇ ਕੇ ਨਾ ਹੋਵੇ ਚੀਜ਼, ਜਾਂ ਤਾਂ ਨਾਲ ਦੀ ਨਾਲੇ ਆ ਜਾਵੇ।
ਹਾਂ, ਨਾਲ ਦੀ ਨਾਲ। ਉਹ ਤਾਂ ਕਹਿੰਦੇ ਤੇ ਯਾਰ, ਉਹ ਬਾਪੂ ਨੇ ਕਿਹਾ ਤਾ, ਕਹਿੰਦਾ ਲੈ।
ਉਹ ਤਾਂ ਬੰਦੇ ਬਾਈ ਠੀਕ ਤੇ ਚਲੋ, ਕੁਛ ਸਾਨੂੰ ਕੰਮ ਜੇ ਪੈ ਗਏ ਤੇ ਵਿਆਹ ਆ ਗਏ ਤੇ ਕੁਛ ਮਰਗਤ ਜੀ ਹੋਈ ਵੀ ਤੇ ਉੱਥੇ ਜਾਣਾ ਤਾਂ, ਤੇ ਫਿਰ ਅੱਜ ਦੇਖਦੇ ਬਾਈ ਲਿਆਉਣਾ ਅੱਜ ਸਾਰੇ ਕੰਮ।
ਹਾਂ ਹਾਂ, ਨਾ ਫਿਰ ਟਾਇਰ ਵੀ ਨਹੀਂ ਤੇ ਪਵਾ ਹੋਣਾ, ਉਧਰ ਟਾਈਮ ਘੱਟ ਤਾ।
ਟਾਈਮ ਘੱਟਤਾ ਅੱਜ, ਟਾਇਰ ਟੂਰ ਸਾਰਾ ਕੁਝ ਦੇਖਦੇ, ਖਬਰੇ ਚੌਕੜਾ ਹੀ ਪੈ ਜਾਵੇ, ਕੁਛ ਨਹੀਂ ਪਤਾ ਹੈਗਾ, ਉੱਥੇ ਜਾ ਕੇ ਪਤਾ ਲੱਗੂਗਾ।
ਉਹ ਇਹ ਵੀ ਕੋਈ ਪਤਾ ਨਹੀਂ ਟਾਈਮ ਦਾ।
ਅੱਜ ਐਤਕੀ ਬੰਦੇ ਬਦਲ ਕੇ, ਜੱਗਾ ਕਹਿੰਦਾ ਬਾਪੂ ਵੀ ਜਾਊਂਗਾ ਉਹਦਾ, ਦੇਖਦੇ ਹੁਣ ਕਿਹੜੇ ਕਿਹੜੇ ਬੰਦੇ ਆ,
ਹਾਂ, ਉਹ ਸਟੱਪਣੀ ਤਾਂ ਫਿਰ ਨਾਲੇ ਰਹਿੰਦੀ ਆ।
ਕਿਉਂਕਿ ਅੱਜ ਦਿਨ ਹੋ ਗਿਆ। ਜੱਗਾ ਕਹਿੰਦਾ ਮੁੰਡੇ ਦਾ ਰਿਜ਼ਲਟ ਹੈ, ਪੂਰੀ ਦਾ ਕਹਿੰਦਾ ਤਾਂ ਵੀ ਥੋੜਾ ਜਿਹਾ ਸਾਜਰੇ ਚੱਲੂਗੇ ਵੀ ਤਾਂ ਕਰਕੇ ਵੀ ਛੇਤੀ ਕੰਮ ਹੋ ਜਾ।
ਸਾਜਰੇ ਆਏ ਫਿਰ ਮੁੜ ਹੋ ਜਾਂਦਾ ਇੱਕ, ਉੱਥੇ ਕੰਮ ਬਣ ਜਾਂਦਾ। ਹੁਣ ਆਏ ਆ ਵੀ ਜੇ ਹੁਣ ਟਾਇਰਾਂ ਵਾਲੇ ਕੋਲ ਵੀ ਚਲੇ, ਉੱਥੇ ਵੀ ਭੀੜ ਫਿਰ ਦੁੱਗਣੀ ਹੋ ਜਾਂਦੀ ਆ।
ਹੂੰ ਉਹ ਕਹਿੰਦਾ ਰਿਜ਼ਲਟ ਹੈ ਵੀ ਅੱਜ ਵੀ ਲੱਗ ਜਾਣੇ 10:30 11 10 ਬਾਈ, ਪਤਾ ਨਹੀਂ ਹੁਣ ਸਕੂਲ ਵਾਲਿਆਂ ਨੇ ਟਾਈਮ ਰੱਖਿਆ ਹੋਣਾ ਵੀ ਇੰਨੇ ਵਜੇ ਸਾਰੇ ਇਕੱਠੇ ਹੋਇਓ ਹੈਂ।
ਜੇ ਸਾਜਰੇ ਜਾਉਂਗੇ, ਸਾਜਰੇ ਆਪਣਾ ਕੰਮ ਬਣ ਜਾਂਦਾ। ਹੂੰ,
ਸਾਡੇ ਰਿਜ਼ਲਟ ਤਾਂ ਅਸੀਂ ਆਪੇ ਸੁਣੇ ਹੁੰਦੇ ਤੇ
ਆਹ ਦੂਏ ਦਿਨ ਝੋਲਾ ਚੱਕ ਕੇ ਚਲੇ ਜਾਂਦੇ, ਫੇਰ ਪਾਸ ਤਾਂ ਹੋਏ ਗਏ ਹੋਣੇ ਆ। ਚਲੋ
ਫੇਲ ਪਾਸ ਤਾਂ ਹੋ ਗਏ ਹੋਣੇ, ਉਹੀ ਕੰਮ ਹੋ ਜਾਂਦਾ ਤਾਂ।
ਹਾਂ, ਵੀ ਉਹੀ ਕੋ ਹੋਣਾ, ਕਿਹੜੇ ਕੱਢਣ ਲੱਗੇ ਆ।
ਬਾਕੀ ਜਾਣਾ ਬਾਈ ਸਮਰਾਲੇ ਦੇ ਲਾਗ ਪਿੰਡ ਪੈਂਦਾ ਏ, ਕਿਲੋਮੀਟਰ ਪਿੱਛੇ।
ਹਾਂ,
ਕਿਹੜਾ ਪਿੰਡ ਦਾ?
ਬੌਂਦਲੂ ਖਾਨੀ ਗਿਆ।
ਬੌਂਦਲੀ।
ਹਾਂ ਹਾਂ, ਬੌਂਦਲੀ, ਬੌਂਦਲੂ ਖਾਨੀ ਬੌਂਦਲੀ ਆ।
ਹੈਂ ਹਾਂ, ਬੌਂਦਲੀ ਪਿੰਡ ਆ ਬਾਈ ਸਮਰਾਲੇ ਦੇ ਪਿੱਛੇ। ਵੈਸੇ ਬਾਈ ਗੱਡੀ ਪਰ ਤਾਂ ਤਕਰੀਬਨ ਘੰਟੇ ਦੇ ਘੱਟੇ ਟਾਈਮ ਲੱਗਦਾ, ਕਿਉਂਕਿ ਅਸੀਂ ਉੱਥੇ ਦੇ ਜਮੀ ਨੇੜੇ ਦੇ ਉਹਨਾਂ ਦੇ ਪਿੰਡ ਦੇ।
ਗੱਡੀ 'ਚ ਤਾਂ ਘੰਟੇ ਲੱਗ, ਪਰ ਸਮਰਾਲਾ ਬਹੁਤ ਨੇੜੇ ਪੈ ਜਾਂਦਾ ਵਿੱਚ ਹੀ ਇਹਨੂੰ, ਹਨਾ, ਜਮੇ ਨੇੜੇ। ਜਦ ਹੀ ਮਸ਼ੀਨ ਲੈਣ ਗਏ ਤੇ ਜਦ ਵਿੱਚ ਨੂੰ ਅਸੀਂ ਨਿਕਲੇ ਤੇ।
ਬਾਕੀ ਭਾਈ ਬਾਪੂ ਵੀ ਉੱਥੇ ਟਾਇਰ ਵਾਲਿਆਂ ਨੂੰ ਸਾਰਿਆਂ ਨੂੰ ਜਾਣਦਾ, ਕਹਿੰਦਾ ਮੈਨੂੰ ਪਤਾ ਕਿਹੜਾ ਕੌਣ ਆ।
ਬਾਪੂ ਤੱਤਾ ਹੋ ਗਿਆ ਦਾ, ਤੱਤਾ ਹੋ ਗਿਆ ਦਾ, ਸਾਰਿਆਂ ਨੂੰ ਜਾਣਦਾ।
ਤੱਤਾ ਹੋ ਗਿਆ ਨਾ, ਜਾਣਦਾ ਨਾ ਸਾਰਿਆਂ ਨੂੰ, ਪੂਰੀ ਭੇਤੀ ਆ ਬਾਈ, ਕਿਉਂਕਿ ਜਾਂ ਕੋਲੇ ਆ ਜਿੱਕਣਾ ਆਪਣੇ ਅੱਡਾ ਏ, ਅੱਡਾ ਏ।
ਹੁਣ ਅੱਡਾ ਅੱਡਾ ਉਹਨਾਂ ਦਾ।
ਬਾਕੀ ਤਿਆਰੀ ਬਾਈ ਫੁੱਲ ਹੈ, ਪੈਸੇ ਪੂਸੇ ਕਰ ਲਏ, ਸੈਟਿੰਗ ਬੈਟਿੰਗ ਸਾਰੇ ਹੁਣ ਬਾਈ ਦਾ ਕਰਕੇ ਹਿਸਾਬ ਕਿਤਾਬ ਟਰੈਕਟਰ ਲਈਏ ਘਰ, ਕਿਉਂਕਿ ਬਾਈ ਹੁਣ ਚੱਲਣਾ ਤਾਂ ਹੈ ਨਹੀਂ ਹਲੇ ਪੂਰੀ, ਹਨਾ, ਕਿਉਂਕਿ ਹੁਣ ਇਹ ਬਾਈ 15-20 ਦਿਨ ਤੱਕ ਚੱਲ ਪੈਣਾ।
ਨਹੀਂ ਨਹੀਂ, ਹਾਂ, 15-20 ਦਿਨ ਤੱਕ ਚੱਲ ਪੈਣਾ, ਵਢਾਈ ਪੈ ਜਾਣੀ ਨਾ,
ਨਾਲੇ ਜਦ ਤੱਕ ਆਪਾਂ ਹਾਰ ਸ਼ਿੰਗਾਰ ਜੇ ਜਿਹੜੇ ਮਾੜੇ ਮੋਟੇ ਕਰਨੇ ਉਹ ਕਰ ਲੂਗੇ ਕਿ ਨਹੀਂ।
ਉਹ ਘਰ ਹੋ ਜੂਗੇ ਫਿਰ, ਨਹੀਂ ਤਾਂ ਲਿਆਉਂਦੀ ਸਾਰੇ ਮਿੱਟੀ 'ਚ ਵਾੜ ਦੇਣਾ
ਹਾਂ ਦੇਖਦੇ ਆ ਬਾਈ, ਉਹਦਾ ਬੰਪਰ ਵੀ ਥੋੜਾ ਜਿਹਾ ਜਿਹੜਾ ਦੂਆ ਚੱਲਿਆ ਵਾ ਅੱਜ ਘੋੜਾ ਬੰਪਰ ਜਿਹਾ, ਉਹ ਪੁੱਛ ਕੇ ਆਉਂਗੇ ਵੀ ਕਿੰਨੇ ਕੁ ਦਾ ਲੱਗਦਾ, ਵਿੱਚ ਕਟਾ ਕੇ ਫੋਰ ਲਵਾ ਲੂਗੇ।
ਆ ਦੂਆ। ਹਾਂ,
ਦੇਖਦੇ ਬਾਕੀ ਚੈੱਕ ਕਰਕੇ। ਪੂਰੀ ਨੇ ਤਾਂ ਹੁਣ ਕਰਿਆ ਪਿਆ ਏ ਵੀ ਕਿਆ ਕਹਿੰਦਾ ਏ।
ਨਾ ਯਾਰ, ਟਰੈਕਟਰ ਤਾਂ ਵਧੀਆ, ਮਹਿੰਦਰ ਵਾਲਿਆਂ ਦਾ ਕੋਈ ਵੀ ਟਰੈਕਟਰ ਸਾਰੇ ਵਧੀਆ।
ਰਾਣੇ ਰਾਜੇ ਆ ਪੂਰੀ।
ਉਹ ਰਾਜੇ ਯਾਰ, ਇਹਦਾ ਟਰੈਕਟਰ ਵਰਗੀ ਰੀਸੇ ਨਹੀਂ। ਹੁਣ ਜਿਨ੍ਹਾਂ ਨੂੰ ਬੜੇ ਵਧੀਆ ਲੱਗਦੇ ਵੀ ਉਹਨਾਂ ਖਾਤਰ ਵਧੀਆ।
ਪੂਰੀ ਐਂ ਦੱਸ ਵੀ ਜੱਦਾ ਤੁਸੀਂ ਲਿਆਏ, ਰਿਪੇਅਰ ਕਿੰਨੀ ਕੁ ਕੱਢੀ ਆ?
ਇਹਨੇ ਰਿਪੇਅਰ ਤਾਂ ਮਾੜੀ ਮੋਟੀ ਮੰਗਦਾ, ਸਰਵਿਸ ਮੰਗਦਾ ਬਈ ਇੱਕ ਅੱਧੀ ਮਾੜੀ ਮੋਟੀ ਸੀਲਾ ਸੂਲਾ ਹੋ ਜਾਂਦੀ, ਹੋਰ ਨਹੀਂ ਕੋਈ ਵਧੀਆ ਹੈਗਾ।
ਹਾਂ, ਹੋਰ ਕੁਝ ਨਹੀਂ ਹੈਗਾ? ਜਿੱਦਾਂ ਕੋਈ ਵਿੱਚ ਤੋੜ ਬੰਦਾ ਨਹੀਂ ਕਰਦਾ?
ਨਾ ਨਾ, ਉਹ ਕੰਮ ਨਹੀਂ ਹੈਗਾ।
ਹਾਂ।
ਖੇਤ 'ਚ ਤੈਨੂੰ ਛੱਡ ਕੇ ਵੀ ਨਹੀਂ ਆਊਗਾ ਵੀ ਤੈਨੂੰ ਸੁਣਨਾ ਛੱਡ ਕੇ ਆ ਜਾਊਗਾ, ਉਹ ਕੰਮ ਨਹੀਂ ਹੈਗਾ ਇਹਦਾ।
ਪੂਰੀ ਦੇ ਗਾਣੇ ਪਾ ਕੇ 15 ਲੀਟਰ ਤੇਲ ਕਹਿੰਦਾ ਸਾਰੇ ਖੇਤ ਪਾਇਆ ਹੁੰਦਾ ਮੈਂ।
ਹੋਰ ਕਿਆ, ਆਰਾਮ ਨਾਲ ਚਲਾਈ ਯਾਰ ਬੈਠਾ।
ਕੋਈ ਵੀ ਚੀਜ਼ ਹੈ ਬਾਈ, ਜੇ ਸਮਝ ਲਓ ਉਹਨੂੰ ਸਹੀ ਚਲਾਉਂਗੇ ਐਵਰੇਜ ਹੈ, ਖਿੱਚ ਕੇ ਚਲਾਤੀ ਫਿਰ ਆਪਣਾ ਤੇਲ ਖਾਇਆ
ਫਿਰ ਤਾਂ ਯਾਰ ਟਰੈਕਟਰ ਤੋੜਨੇ ਵਾਲਾ ਕੰਮ ਆ ਕਿ ਨਹੀਂ?
ਪੂਰੀ।
ਹਾਂ,
ਤੇ ਬਾਈ ਆਪਾਂ ਨਾ ਹੁਣ ਹੋਏ ਪਏ ਰੈਡੀ। ਪੂਰੀ ਨੂੰ ਕਿਹਾ ਵੀ ਆਪਣਾ ਜਿਹੜਾ ਮਾੜਾ ਮੋਟਾ ਕੰਮ ਟਾਰ ਲਵੇੜ ਲੈ
ਨਿਬੜਿਆ ਵਾ ਡੰਗਰ ਡੁੰਗਰ ਤਾਂ ਅੰਦਰ ਬੰਨ ਤੇ ਕੱਖ ਕੁੱਖ ਪਾ ਕੇ।
ਤੇ ਚੱਲਦੇ ਆ। ਬਾਕੀ ਹੁਣ ਕਰਦੇ ਫੋਨ ਬੰਦਿਆਂ ਨੂੰ, ਮਿਲਦੇ ਬਾਕੀ ਵੀਡੀਓ ਦੇ ਵਿੱਚ ਬਾਹਰ ਮੈਂ ਤੁਹਾਨੂੰ। ਜੇ ਹੁਣ ਮੂਨੀ। ਲਓ ਜੀ ਬਾਈ, ਜਾਣ ਦੀ ਤਿਆਰੀ ਹੈ ਤੇ ਬੰਦੇ ਹੋ ਗਏ ਰੈਡੀ ਤੇ ਗੱਡੀ ਪਰ ਤੇ ਵੀ ਤਰਪਾਲ ਤਾਰਤੀ ਬਾਈ, ਚਾਬੀ ਇਹਦੀ ਕੱਢ ਲਈ ਤੇ ਇਹਨੂੰ ਕਰੀਏ ਸਾਈਡ ਕੇ ਅੱਗੇ ਪਿੱਛੇ ਕਰਕੇ। ਰਾਣੀ ਤਿਆਰ ਹੈ ਬਾਈ ਜਾਣ ਨੂੰ। ਚੱਲਦੇ ਹੁਣ ਟਰੈਕਟਰ ਲੈਣ ਤਾਂ ਤੇ ਬੰਦਿਆਂ ਨੂੰ ਵੀ ਬੁਲਾਉਂਦੇ ਸਾਰਿਆਂ ਨੂੰ। ਲਓ ਜੀ ਬਾਈ, ਬੰਟੀ ਬਾਈ ਵੀ ਮਿਲ ਗਏ। ਹਾਂਜੀ ਬਾਈ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਸ ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਬਾਈ, ਤਿਆਰੀ ਜਾਣ ਦੀ।
ਫੁੱਲ ਬਟਾ ਫੁੱਲ ਮਾਸੀ ਦਾ ਦੇਣਾ ਆਇਆ।
ਕਿੱਧਰ ਚੱਲੇ ਨਾ ਘੁਮਾਉਣ ਅੱਜ?
ਲੈ ਦੱਸ ਦੇ ਬੰਟੀ ਨੂੰ ਵੀ।
ਲੈ ਬੰਟੀ ਟਰੈਕਟਰ ਲੈਣ ਚੱਲੇ ਅੱਜ ਯਾਰ।
ਬਸ ਤੂੰ ਵੀ ਹੁਣ ਤੇਰੇ ਥੱਲੇ ਵੀ ਪੈਰ ਲੱਗਦੇ ਨਹੀਂ ਧਰਤੀ ਪਰ।
ਹਾਂ
ਨੰਦਾ ਲੈ ਜਾਓ, ਲੈ ਜਾਓ।
ਪੂਰੀ ਲੈ ਕੇ ਜਾਣਾ ਤੁਹਾਡੇ ਬੰਦੇ ਨੂੰ। ਹੈਂ
ਲੈ ਹੁਣ ਟਰੈਕਟਰ ਕਿੰਨੇ ਕਰਨੇ ਆ?
ਹੈਂ
ਬਾ ਕਰ ਦੇਣੇ
ਮੈਂ ਕਹਿੰਦਾ ਵਪਾਰੀ ਬਣੂਗੇ ਤੁਸੀਂ।
ਟਰੈਕਟਰ ਨਹੀਂ ਪੂਰੀ ਬੰਟੀ ਹੈ ਨਹੀਂ ਟਰੈਕਟਰ ਹੁਣ ਇੱਕ ਲੈਣਾ ਦਾ ਬਣਦਾ।
ਲੈ ਤਾਂ ਲਿਆ ਨਾਲੇ ਕਹਿੰਦੇ
ਉਹੀ ਲੈ ਕੇ ਆਉਣਾ
ਉਹੀ ਉਹੀ
ਅ ਲੈ ਕੇ ਨਹੀਂ ਆਇਆ ਹਲੇ।
ਸਾਈਬ ਦਾ ਹੀ ਕਰਿਆ ਏ।
ਲੈ ਕੇ ਆਉਣਾ ਅੱਜ
ਕਿੱਥੇ ਤੇ?
ਸਮਰਾਲੇ ਕੋਲ, ਬੌਂਦਲੀ ਪਿੰਡ।
ਉਹ ਪੈਨ ਦਾ ਸਮਰਾਲੇ ਲਾਗ ਪਿੰਡ ਹੈ ਕੋਈ, ਬੌਂਦਲੀ ਪਿੰਡ।
ਬੌਂਦੜੀ ਹੈਗਾ ਉਹ ਬੁੜੇ ਕੋਲ।
ਹੂੰ ਹੂੰ
ਅੱਛਾ
ਬਾਬੇ ਲੈ ਕੇ ਆਉਣਾ ਏ, ਚੱਲਦੇ ਬਸ ਹੁਣ।
ਉਹ ਜਿਹਦੇ ਤੂੰ ਗੱਲ ਕਰਦਾ ਉਹਦੇ ਕੋਲ ਨਹੀਂ ਹੈ, ਕਿਸੇ ਕੋਲ ਘਰ ਖੜਾ।
ਅੱਛਾ, ਕਿਹਦੇ ਘਰ ਆ?
ਹੂੰ
ਹਾਂ, ਉਹ ਹੋਰ ਬੰਦਾ ਵਪਾਰੀ।
ਆ ਬੌਂਦਲੀ ਵਪਾਰੀ ਵੀ ਇੱਕ ਤੇਰਾ
ਹੂੰ
ਨਾ ਨਾ, ਉਹਦੇ ਕੋਲ ਨਹੀਂ ਹੈਗਾ ਇਹ, ਕਿਸੇ ਬਾਬੇ ਕੋਲ ਖੜਾ ਏ।
ਪੱਠੇ ਜਿਹੇ ਪਾਊਗਾ। ਅੱਛਾ, ਹੋਰ ਅੱਜ ਪੰਡਤ ਨਹੀਂ ਤੁਹਾਡੇ ਨਾਲ ਇਹ
ਹਾਂ, ਮੁੰਡਾ ਉਹਦਾ ਬਾਹਰ ਗਿਆ ਪਿਆ। ਠੀਕ ਆ, ਪੰਡਤ ਆ ਰਹੇ ਆ, ਪਤਾ ਨਹੀਂ ਕਿੱਥੇ ਰਹਿ ਗਏ ਹਲੇ ਪਿੱਛੇ। ਉਹ ਨਹੀਂ, ਉਹ ਨਹੀਂ ਹੈਗਾ। ਪੂਰੀ ਤਿਆਰ ਹੋ ਗਿਆ ਕਿ ਨਹੀਂ?
ਪੂਰੀ ਅੰਦਰ ਹੈ
ਬਾਈ, ਪਤਾ ਨਹੀਂ।
ਹਾਂ
ਚਲ ਆ ਤੈਨੂੰ ਮੈਂ ਦਿਖਾਵਾਂ ਇੱਕ,
ਨਿਕਲ।
ਹਾਂ,
ਹਾਂ ਦੇਖੀ ਕਿਹੜੀ
ਆ ਜਾ ਮੈਂ ਦਿਖਾ। ਮੈਂ ਲੈ
ਮੈਂ ਲਿਆਇਆ ਬਾਈ ਪੂਰੀ ਇੱਕ।
ਲਿਆ
ਚੱਲ ਤੂੰ ਅੰਦਰ ਚੱਲ ਤੇ ਪੈਰ ਜਲ ਗਿਆ ਛੜਿਆ ਤੇਰੇ।
ਬੰਟੀ ਮੈਂ ਦੂਰ ਤੇ ਹੀ ਲਿਆਇਆ ਬਲਾਦਾ। ਬੰਟ ਪੂਰੀ ਵੀ ਕਹਿੰਦਾ ਤਾ ਵੀ ਲੰਬੀ ਲੰਜੀ ਹੈ।
ਬਹੁਤ ਬੜੀਆ।
ਹੂੰ
ਅੱਛਾ, ਤਾਂ ਹੀ ਇੱਧਰ ਨੂੰ ਡਰਦੀ ਹੈ ਥੋੜੀ ਫੜੇ।
ਆਹ ਮੈਂ ਹੈ।
ਹਾਂ,
ਵਾਹ ਜੀ ਵਾਹ, ਮੈਂ ਇਹਦਾ ਕੱਦ ਕਾਠ ਦੇਖੋ ਬਾਈ ਬੰਟੀ।
ਪੂਰਾ 20 ਕਿਲੋ ਦੁੱਧ ਦੇ ਦਿੰਦੀ ਹੈ, ਪੂਰਾ 20 ਕਿਲੋ ਦੁੱਧ ਦੇ
ਹਾਈ
ਅੱਛਾ।
ਦਿੰਦੀ ਹੈ।
20 ਕਿਲੋ ਪੂਰਾ ਹੈ।
ਹਲੇ ਜੇ ਅਸਲ 15 ਤਰੀਕ ਨੂੰ ਦਿਨ ਪੂਰੇ ਆ।
ਇਹ ਸੋਨੇ ਵਾਲੀ ਬਾਈ ਕੱਚੀ ਲੈ ਲਈ ਬਾਈ।
ਹਾਂ, ਕੱਚੀ ਉਹ ਲੈ ਲਈ ਅਸੀਂ।
ਆ ਮੈਂ ਲਿਆ ਬੰਟੀ, ਦੇਖ ਲਓ।
ਫੜੇ
ਬਾਕੀ ਤੁਸੀਂ ਦੇਖ ਸਕਦੇ ਕਿੱਦਾਂ ਦੀ ਕੰਡੀਸ਼ਨ ਹੈ।
ਤਾਂ ਕੋਲ ਖੜਾ ਮੈਂ ਵੀ ਦੇਖਦਾ, ਛੋਟਾ ਜਿਹਾ ਲੱਗਦਾ ਲੈ।
ਹਾਂ ਦੇਖ ਲੈ, ਕੱਦ ਬੰਟੀ ਦੇ ਬਰਾਬਰ ਜਾ ਰਿਹਾ ਬਾਈ ਵੈਸੇ ਤਾਂ।
ਬੰਟੀ ਮੈਂ ਕਹਿੰਦਾ 5 ਫੁੱਟ ਦੀ ਹੋਊਗੀ ਯਾਰ।
ਹੋਊਗੀ।
ਦੇਖ ਲਓ ਬਾਈ।
ਉੱਥੇ ਤੇ ਆਈ ਵੀ ਦੀ ਨਾਲ, ਫਰੀਦਕੋਟ ਤੇ ਕੱਟੀ ਆਈ ਵੀ ਦੀ ਨਾਲ। ਅੱਛਾ।
ਅੱਛਾ, ਆ ਗਏ ਆ ਗਏ।
ਦੂਏ ਸੂਏ ਅਗਲੇ ਦਿਨ ਹੁਣ ਤੀਏ ਵੇਚੀ, ਉਹਨਾਂ ਦਾ ਮੁੰਡਾ ਬਾਹਰ ਚਲੇ ਗਿਆ।
ਠੀਕ ਠੀਕ।
ਬਣਤਰ ਬੁਣਤਰ ਦੇਖ ਲੈ ਵਧੀਆ।
ਨਾ ਬੈਸ ਵਧੀਆ ਬਾਈ ਬੰਟੀ ਤੇਰੀ। ਬਾਕੀ ਬਾਈ ਬੰਟੀ ਅੱਜ ਕੱਲ ਸੌਦਿਆਂ 'ਚ ਵੀ ਜੀ ਹੁੰਦਾ, ਘੱਟੇ ਮਿਲਦੇ।
ਬਸ ਦੋ ਦੋ ਤਿੰਨ ਕੇ ਰੱਖਣੇ ਆ ਬਸ ਹੁਣ
ਹਾਂ,
ਹਾਂ, ਬਾਕੀ ਚੱਕ ਦੇਣੇ ਫੱਟੇ ਹੈ।
ਚੱਜ ਦੀਆਂ। ਨਾ ਉਹ ਤਾਂ ਮੈਂ ਸਾਰੀਆਂ ਆਪਣੇ ਕੋਲ ਵਧੀਆ।
ਹੂੰ ਹੂੰ
ਪਰ ਇਹਦਾ ਵਪਾਰ ਦਾ ਕੰਮ ਹੈ।
ਲਿਆਈ ਜਾਂਦੇ ਜਾਈ ਜਾਂਦੇ ਆ ਬੰਟੀ ਹੈ।
ਡੰਗਰ ਆਈ ਜਾਈ ਜਾਂਦੇ ਨੇ ਇਹਦੇ ਕੋਲ, ਨਵਾਂ ਪੁਰਾਣਾ ਹੋ ਹੀ ਜਾਂਦਾ, ਖੜਦਾ ਨਹੀਂ ਹੈਗਾ ਡੰਗਰ।
ਹੁਣ ਦੇਖ ਲਓ ਬਾਈ ਬੰਟੀ ਕੋਲ ਇਹ ਤਾਂ ਹੈ।
ਹੁਣ ਅੱਜ ਮੈਂ ਚੰਗੀ ਆਈ ਆ, ਕਿਤੇ ਖੜਨੀ ਹੈ, 5-10 ਦਿਨ ਦੀ ਖੇਲ ਹੈ, ਲੰਘ ਜਾਣਾ।
ਕੱਚੀ ਹੈ।
ਲਾਮ ਵੀ ਬਥੇਰੀ ਹੈ, ਡੰਗਰ ਦਾ ਖੜੇ ਦਾ ਹੀ ਪਤਾ ਲੱਗ ਜਾਂਦਾ।
ਹਾਂ ਬਈ ਤਿਆਰੀ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਲੈ ਕੇ ਆਉਣਾ ਝੋਟਾ ਲਾਲ ਰੰਗ ਦਾ।
ਝੋਟਾ ਹੁੰਦਾ ਜੱਗੇ ਉਹ, ਉਹਦਾ ਕਟਰੂ ਬਛਰੂ ਹੈ।
ਝੋਟਾ ਹੀ ਆ ਬਾਈ, ਕਟਰੂ ਵਜਣ ਕੋਈ ਨਹੀਂ ਹੈਗਾ।
ਇਹ ਕਿੱਥੇ ਉਹ ਬਾਈ ਮਿਲਦੇ ਨਹੀਂ ਹੈਗੇ,
ਝੋਟਾ ਦਾ ਟਰਬੋ ਵਾਲਾ ਹੁੰਦਾ ਅੰਕਲ।
ਨਹੀਂ ਨਹੀਂ,
ਹਾਂ ਅੰਕਲ,
ਉਹ ਟਰੈਕਟਰ ਨਹੀਂ ਮਿਲਦੇ ਹੈਗੇ ਮੰਨ ਲਿਆ ਤੂੰ।
ਹੁਣ ਕਿਤੇ ਟਰਬੋ ਮੁੱਕ ਗਈਆਂ, ਹੁਣ ਕੀ ਹੋ ਗਿਆ?
ਹਾਂ, ਆ ਸਾਡੇ ਰਿਸ਼ਤੇਦਾਰਾਂ ਵਾਲਾ ਵੀ ਤੁਹਾਡੇ ਵਾਲਾ ਵੀ ਦੋਹਾਂ ਨੂੰ ਲਾ ਲੈਣ, ਤੂੰ ਦੇਖਦਾ ਜਾ ਯਾਰ।
ਅੱਗੇ ਚੱਲ ਪਿਆ,
ਹਾਂ,
ਆ ਦੋਏ ਖੜਾਇਆ ਉਹਨੇ।
ਰਿਸ਼ਤੇਦਾਰ ਵੀ ਲੈ ਜਾਣਾ।
ਹਾਂ,
ਪੂਰੀ ਟਰਬੋ ਲੱਗੂਗੀ।
ਲੱਗੂਗੀ
ਟਰਬੋ ਵੀ ਆਇਆ, ਦੇਖੀ ਤੂੰ ਜੌਂਡੀਅਰ ਵੀ ਕੱਟ ਲਾਊਗਾ
ਅੰਕਲ ਨੂੰ ਵੀ ਲਵਾ ਦਿਓ,
ਹਾਂ,
ਦੋਨੇ।
ਅੰਕਲ ਨੂੰ ਵੀ ਲਵਾ ਦਿਓ।
ਨਹੀਂ ਲੱਗੂਗੀ।
ਇਹ ਲਵਾਉਂਦੇ ਆ ਹਾਜਰੇ ਕੱਲ ਦਾ ਲਵਾਉਂਦੇ ਆ।
ਉਹ ਅੰਕਲ ਨੂੰ ਟਰੱਕ ਵਾਲੀ ਲੱਗੀ ਵੀ ਬੜੀ, ਦੱਬਦਾ ਹੀ ਨਹੀਂ ਹੈਗਾ।
ਅੱਛਾ, ਪੂਰੀ ਕਰਾ ਸਵੇਰੇ ਹੀ ਲਾਉਂਦਾ ਇਹ ਤਾਂ।
ਹਾਂਜੀ,
ਜੱਗਾ ਜੱਗੇ ਅੱਜ ਸਰ।
ਇਹ ਵੀ ਅੱਜ ਆ ਗਿਆ ਭਾਗਾਂ ਵਾਲਾ ਦਿਨ।
ਉਹ ਨਾ ਜੱਗੇ ਕਿ ਨਹੀਂ ਪਾਰਟੀ ਹੋ ਗਈ, ਮੁੰਡਾ ਪਾਸ ਹੋਇਆ, ਫਸਟ ਆਇਆ।
ਹਾਂ
ਮੁੰਡਾ ਬਾਟ ਆਇਆ ਜੀ, ਪੜ੍ਹਾਈ 'ਚ ਵੱਟ ਕੱਢਤੇ ਉਹਨੇ।
ਵਾਹ ਜੀ। ਨਹੀਂ ਅੱਜ ਕਿਆ ਕਿਆ ਕੰਮ ਕਰ ਕੇ ਲਿਆਉਂਗਾ ਜੱਗ?
ਦੇਖਦੇ ਹੁਣ ਉੱਥੇ ਜਾ ਕੇ ਪਤਾ ਲੱਗੂਗਾ। ਅੱਜ ਭਾਗਾਂ ਵਾਲਾ ਦਿਨ ਆਇਆ, ਹੁਣ
ਆ ਗਿਆ ਤੇ ਨਾ
ਮਹਾਰਾਜ ਦੀ ਕਿਰਪਾ ਹੋ ਗਈ ਜੀ ਬਹੁਤ, ਬਾਬੇ ਨਾਨਕ ਨੇ ਕਰਤੀ ਕਿਰਪਾ,
ਸਿਰੇ ਲਾ ਦੇਣੀ ਸੂਈ।
ਹਾਂ
ਚੀਜ਼ਾਂ ਪੂਰੀਆਂ ਕਰਤੀਆਂ।
ਤੇ
ਚਲੋ ਫਿਰ ਪਾਓ ਚੱਲ
ਚਲੋ ਬਈ,
ਚੱਲੀਏ ਲੈ ਕੇ ਬਾਬੇ ਦਾ ਨਾਮ।
ਚੱਲ ਵੀ।
ਵਾਹਿਗੁਰੂ। ਟੈਂਪੂ ਵੀ ਆ ਗਿਆ ਭਾਈ ਮੂਰੇ ਇੱਕ।
ਵਾਹਿਗੁਰੂ।
ਅੱਛਾ, ਜਾਣਾ ਹੁਣ ਪਿੰਡ ਬਹੁਤ ਦੂਰ ਅਸੀਂ, ਪਰ ਹੈ ਸਾਡਾ ਘੰਟੇ ਕੁ ਦਾ ਹੀ ਸਫ਼ਰ ਹੈ।
ਨਾ ਤਾਂ ਨੇੜੇ ਦਾ ਹੈ, ਉਹ ਤਾਂ ਹੈ ਨਹੀਂ।
ਹੈ ਕਿ ਘੰਟੇ ਦਾ। ਇਹ FM ਲੱਗ ਗਿਆ ਤੇ ਠੀਕ ਹੈ, ਸਮਝ ਗਿਆ।
ਅੱਛਾ,
ਹੋ ਜੀ ਹਾਲਾ ਪਿੰਡ ਅੱਜ ਮੌਸਮ ਵੀ ਖਰਾਬ ਹੈ। ਜੱਗੇ ਨੂੰ ਬੇਨਤੀ ਹੈ ਵੀ ਆਪਣੀ ਕਣਕ ਭਰ ਲਵੇ, ਨਹੀਂ ਮੈਂ ਮੀਂਹ ਪਵਾ ਦੇਣਾ।
ਹਾਂ ਹੁਣ ਤਾਂ ਬੰਦ ਕਰ ਤੇ।
ਅੰਕਲ ਮੀਂਹ ਵਾਲੇ ਹੋਏ ਪਏ ਦਿਨ ਹੈ,
ਨਹੀਂ, ਮੌਸਮ ਦਾ ਮੀਂਹ ਵਾਲਾ ਨਹੀਂ ਹੈਗਾ, ਬਸ ਦਿਨ ਇਹ
ਆਹੀ ਦਿਨ ਹੁੰਦੇ ਆ ਕਣੀ
ਵੈਸੇ ਇੱਕ ਗੱਲ ਆ ਜੀ, ਹੋਲੇ
10 ਦਿਨ ਹੈ ਜੀ, ਇਹ 31 ਤਰੀਕ ਤੋਂ ਆਹੀ ਹਾਲ ਰਹਿਣਾ, ਇੱਕ
ਡਰਾਈ ਪਏ ਮੀਂਹ ਨੇ।
ਉਹ ਹੋਲੇ ਮਹੱਲੇ ਨੂੰ ਹੋ ਜਾਂਦਾ ਹੁੰਦਾ ਮਾੜਾ ਮੋਟਾ।
ਕਣੀ ਹੋ ਗਈ ਬਸ।
ਪੈ ਵੀ ਜਾਂਦਾ ਮਾੜਾ ਮੋਟਾ, ਹੈ ਜੀ ਕੋਈ ਗੱਲ ਨਹੀਂ।
ਹਾਂ ਜੀ, ਮਾੜਾ ਮੋਟਾ।
ਹਵਾ ਹੋਈ ਪਰ ਜ਼ਿਆਦਾ ਚੱਲਦੀ ਆ।
ਚਲੋ ਅੱਜ ਜਾਣਾ ਹੋਰ ਪਾਸੇ ਤਾਂ,
ਸਭ ਪਾਸੇ ਜਾਣਾ ਬਣਦਾ ਹੁਣ।
ਉਹ ਤਾਂ ਆ ਲਿਆ ਸਵੇਰੀਆਂ।
ਜੱਗੇ ਸਾਰੇ ਹੀ ਬੰਦੇ ਉਤਰ ਗਏ।
ਬਾਈ ਸਾਰੇ ਹੀ ਬੰਦੇ ਭੱਜ ਲਏ, ਦੇਖ ਲੈ।
ਕਿਆ ਤੂੰ ਵੀ ਚੱਲਿਆ ਮਿੱਠਾ ਚੈੱਕ ਕਰਨ?
ਨਾ ਨਾ, ਮੈਂ ਨਹੀਂ ਚੱਲਿਆ, ਮੈਂ ਨਹੀਂ ਚੱਲਿਆ।
ਮੈਂ ਕਹਿੰਦਾ ਹਾਂ
ਮੈਂ ਕਹਿੰਦਾ ਲੱਡੂ ਚੱਕੇ ਲਿਆ ਮੈਂ ਹੈਗੀ ਉਹ ਪਏ ਮੂਹਰੇ।
ਕਦੇ ਹੈਗੀ ਅੱਖ ਜੀ ਕਿਹੜਾ ਤਾਂ ਕੁਝ ਨਹੀਂ ਉਹਨਾਂ ਨੇ।
ਇਹਦਾ ਉਹਦੇ ਕੀ ਕਹਿਣਾ।
ਬਾਈ ਡੱਬਾ ਲੈਣ ਲੱਗੇ। ਵਾਹਿਗੁਰੂ ਦੀ ਕਿਰਪਾ ਨਾਲ ਮੂੰਹ ਵੀ ਮਿੱਠਾ ਕਰਨਾ ਜ਼ਰੂਰੀ ਹੈ ਜੱਗੇ।
ਹੂੰ, ਉਹ ਸਾਰੇ ਗਏ ਅੰਦਰ।
ਆਪਣੇ ਬੰਦੇ ਕਿੱਥੇ ਤੂੰ? ਇਹ ਪੂਰੀ ਨਹੀਂ ਹਾਂ ਬਾਈ, ਭੂਰੀ ਵੀ ਨਹੀਂ ਵਿੱਚ ਹੈਗਾ।
ਸਾਰੇ ਭੱਜ ਲਏ।
ਪਰ ਦਿਖਦਾ ਤਾਂ ਹੈ ਨਹੀਂ ਭੂਰੀ ਉੱਥੇ।
ਪੂਰੇ ਇੱਧਰ ਨੂੰ ਗਿਆ।
ਮੈਂ ਕਹਿੰਦਾ ਭੂਰੀ ਨੂੰ ਪਿਸ਼ਾਬ ਪਸ਼ੂਬ ਪਾ ਕੇ ਖਿੱਚ ਕੇ ਹਾਂ
ਨਹੀਂ ਨਹੀਂ, ਪੂਰੀ ਤਾਂ ਇੱਧਰ ਬੈਠ ਗਿਆ ਮੈਨੂੰ ਲੱਗਦਾ ਪਿੱਛੇ।
ਚਾਹ ਪੀਣੀ ਹੈ।
ਮੈਂ ਆ ਕੇ ਦੇਖੂੰਗਾ ਹੁਣ।
ਬਾਈ ਇਹ ਲੱਡੂਆਂ ਪਰ ਜੱਗੇ ਦੀ ਅੱਖ ਹੈ, ਹੈ ਟੀਸੀ ਲਾਈ ਵੀ। ਮੈਂ ਕਹਿੰਦਾ 6-7 ਮੰਜ਼ਲੀ ਬਣਾਏ ਪਏ ਆ। ਹੈ ਜੱਗੇ? ਮਿਲ ਗਿਆ, ਮਿਲ ਗਿਆ, ਮਿਲ ਗਿਆ, ਮਿਲ
ਪੂਰੀ ਪੂਰੀ ਸਾਰੇ ਅੰਦਰ ਵੜੇ ਤੇ ਤੇਰੇ ਪਿੱਛੇ ਆ।
ਕਿੱਥੇ ਆ? ਅੱਛਾ, ਮੂੰਹ ਮੂੰਹ ਮਿੱਠਾ
ਕਿੱਥੇ ਆ? ਉਹ ਤਾਂ ਬਾਥਰੂਮ ਕਰਨ ਗਿਆ ਹੋਣਾ।
ਗਿਆ। ਮੈਂ
ਕਰਨ ਆਇਆ।
ਲੈ ਬਾਈ ਇਹ ਗੱਲ ਆ ਜਿਹਦੀ ਕਿਸਮਤ ਹੈ, ਜੱਗਾ ਲੱਡੂ ਚੱਕ ਕੇ ਲਿਆ ਉਹਨੂੰ
ਹਾਂ, ਉਹਨੇ ਮਿਰਚ
ਪੂਰੀ ਨੇ ਸਾਲੇ ਮਿਰਚਾਂ ਲੈ ਲਈਆਂ, ਉਹਦੇ ਮਿਰਚਾਂ ਦੇ ਬੂਟੇ।
ਕਹਿੰਦੇ ਨਾ
ਲੱਡੂ ਦਾ ਬਾਈ ਮੂੰਹ ਮਿੱਠਾ ਕਰਨ ਲਿਆਂਦਾ।
ਉਹ ਥੋੜੀ ਜੱਗੇ ਤਾਂ।
ਉਹ ਮਿਰਚਾਂ ਦਾ ਬੂਟਾ ਲੈ ਇੱਕ, ਇੱਕ ਬੂਟਾ ਗਮਲੇ ਚ ਲਾਉਂਗੇ, ਮਿਰਚਾਂ ਦਾ ਬੂਟਾ ਲੈ ਕੇ ਵਧੀਆ ਜਾਏ।
ਉਹ ਤੇ ਹੀ ਲੈ ਲਈ ਪੂਰੀ ਤੇ ਭੱਜ ਗਿਆ।
ਜਾਂ ਨਹੀਂ ਉਹਨੇ ਬੈਂਗਣ ਲੱਤੇ ਆ।
ਲਓ ਜੀ ਬਾਪੂ ਤਿਆਰ ਅੱਜ ਪੂਰਾ।
ਹੈ
ਸਤਿ ਸ੍ਰੀ ਅਕਾਲ ਜੀ।
ਬਾਪੂ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਬਾਪੂ ਸਤਿ ਸ੍ਰੀ ਅਕਾਲ।
ਮੂੰਹ ਮਿੱਠਾ ਕਰਨਾ ਤਾਂ ਬਣਦਾ ਹੀ ਹੈ, ਹੁਣ ਤਾਂ ਸਾਡੇ ਗੋਤੀ ਹੈ ਬਾਈ, ਸਾਡੇ ਘਰ ਚੋਂ ਹੀ ਨਿਕਲੇ ਹੈ।
ਕੀ ਹਾਲ ਹੈ ਵੀਰੇ? ਕੀ ਹਾਲ ਹੈ? ਸਤਿ ਸ੍ਰੀ ਅਕਾਲ। ਹਾਂ ਨਾ ਠੀਕ ਹੈ, ਠੀਕ ਹੈ। ਕਰਾ ਦਈਏ ਦਰਸ਼ਨ ਅੰਕਲ ਨੂੰ ਟਰੈਕਟਰ ਦੇ। ਮੈਂ ਕਹਿੰਦਾ ਮੁੰਡਾ ਬੰਫਰ ਦੀ ਤਿਆਰੀ ਲਵਾਉਣ ਦੀ ਹੈ, ਕਲਵਾ ਛੱਡਿਆ।
ਆਹ ਪਾ ਕੇ ਲੈ ਇਹਨਾਂ ਨੂੰ।
ਅੱਛਾ
ਹੁਣ ਉੱਥੇ ਲਿਆਣਾ ਪਰਾਲੀ ਆ।
ਠੀਕ ਹੈ,
ਟੇਪ ਟੂਪ ਕਰਾ ਕੇ ਲਿਆਇਆ।
ਹਾਂ, ਕਰਾ ਕੇ ਲਿਆ।
ਅੰਕਲ ਇੱਧਰ ਖੜਾ ਬਾਈ, ਦੇਖ ਲੈ।
ਠੀਕ ਹੈ। ਅੰਕਲ ਆਖੜਾ ਬਾਈ ਦੇਖ ਲੈ।
ਉਹ ਤਾਂ ਉਹ ਡਰਾਈਵਰ ਉਹ ਪਈ ਹੈ, ਯਾਦ ਰੱਖੋ ਇੱਕ ਇਹਦਾ ਉਹ ਨਾ ਉੱਥੇ
ਠੀਕ ਆ, ਪਾ ਦੇਣੇ ਮੁੰਡੇ ਨੂੰ।
ਮਹਾਰਾਜ
ਉਹ ਹੱਥ ਵਾਲਾ ਬ੍ਰੇਕ, ਹੈਂਡ ਬ੍ਰੇਕ ਜਿਹਾ।
ਸੱਚੇ ਪਾਤਸ਼ਾਹ, ਲੈ ਭਾਈ
ਵਾਹਿਗੁਰੂ। ਉਹ ਹੈਂਡ ਬ੍ਰੇਕ ਕਰ।
ਕੱਪੜਾ ਵੱਜਣਾ ਟਰੈਕਟਰ ਤੋਂ।
ਚੱਲ ਉਹਦਾ ਕੋਈ ਨਹੀਂ, ਮਾਰ ਲੂਗੇ। ਠੀਕ ਹੈ, ਹੁਣ ਦੇਖ ਤਾਂ ਕਿੰਨਾ ਮਾਰਕਾ ਮੂਹਰੇ ਵਾਲਾ ਟਾਇਰ।
ਹਾਂ,
ਆ ਹੈਂਡ ਬ੍ਰੇਕ ਹੈ ਇਹਦਾ।
ਅੱਛਾ ਜੀ, ਠੀਕ ਆ। ਉਹ ਸੈਟਿੰਗ ਕਰਕੇ ਖੋਲਿਆ ਵਾ ਇਹ।
ਇਹ ਲੱਗ ਜਾਣਾ ਜੀ, ਇਹਦਾ ਪੁੱਠਾ ਕਰਕੇ ਲੱਗ ਜਾਣਾ।
ਹਾਂ,
ਇਹ ਵਾ ਦੇਖ ਕਿੰਨਾ ਮਾਰਕਾ, ਕਿਹੜੇ ਸੰਦ ਦੇ ਬਣੇ ਵੇ। ਇਹ ਬਾਪਾ ਜੀ ਹੁਣ
ਹੋਰ ਠੀਕ ਹੈ ਤਾਂ
ਠੀਕ ਆ ਅੰਕਲ। ਨਹੀਂ ਨਹੀਂ, ਪਵਾਏ ਦੇਣੇ ਟਾਇਰ ਅੰਕਲ, ਹੁਣ ਆਏ ਤਾਂ ਹੈਗੇ ਕੋਲੇ ਜਮਾਂ ਹੀ।
ਉਹ ਨਹੀਂ ਦੇਖਣਾ ਚਾਹੀਦਾ।
ਹਾਂ ਹਾਂ
ਇਹਨੇ ਰੱਤੀ ਨਹੀਂ ਨਾ ਪਾਈ ਵੀ ਉੱਪਰ।
ਵਿਸ਼ਵਾਸ ਦਾ ਬੜੀ ਚੀਜ਼ ਦਾ ਵਿਸ਼ਵਾਸ ਹੀ ਹੈ।
ਵਿਸ਼ਵਾਸ ਦੀ ਸੁਣ ਲਓ ਜੀ, ਅਸੀਂ JohnDeere tractor.
ਲਓ ਜੀ ਬਾਈ, ਜੱਗੇ ਬਾਈ ਨੇ ਵੀ ਟਰੈਕਟਰ ਦੇਖ ਲਿਆ। ਜੱਗੇ ਬਾਈ, ਦੱਸ ਦੇ ਕਿਵੇਂ ਆ?
ਟਰੈਕਟਰ ਵਧੀਆ ਐਨ ਓਕੇ ਆ।
ਹਾਂ,
ਚਾਰੇ ਬੂਟ ਨਵੇਂ ਪਵਾਤੇ ਉਹਦੇ, ਖੁਸ਼ ਕਰਤਾ।
ਬੂਟ ਤੇ ਨਲਾਈ ਧਲਾਈ ਵੀ ਕਰਾਤੀ, ਕਹਿੰਦੇ ਸ਼ਗਨ ਹੁੰਦਾ ਹੈ, ਵੈਸੇ ਲਿਬੜਿਆ ਤਾਂ ਪਿਆ ਹੈ ਨਹੀਂ ਤਾਂ।
ਜਿੰਨਾ ਅਸਲੇ ਤੁਰਨਾ ਉਹਨੇ। ਨਲਾਈ ਵੀ ਕਰਾਤੀ। ਹਾਂ,
ਇੱਕ ਜੱਗੇ ਨੇ ਚੌਲ ਜੇ ਮੂਹਰੇ ਰੱਖੇ ਵੇ ਤੇ ਤੇ ਉਹ ਤੇਲ ਛੱਡ ਕੇ ਤੇ
ਉਹ ਪਾਣੀ ਮਰਾਤਾ। ਹਾਂ,
ਜੱਗੇ ਬੂਟ ਪਾਉਣੇ ਕਾਹਦੇ ਜ਼ਰੂਰੀ ਹੁੰਦੇ ਆ?
ਬੂਟਾਂ ਬਿਨਾਂ ਬਾਈ ਤੁਰ ਹੁੰਦਾ ਕੰਡਿਆਂ 'ਤੇ ਕਿਤੇ ਆਪਾਂ।
ਕਹਿੰਦੇ ਯਾਰ ਅੱਧ ਘਸੇ ਜੇ ਬੂਟ ਹੋ ਜਵੇ ਨਾ, ਫਿਰ ਬਦਲ ਲੈਣੇ ਚਾਹੀਦੇ ਆ,
ਹਾਂ, ਫਿਰ ਪਟੇ ਤੇ ਜ਼ਿਆਦਾ ਕੰਮ ਖਰਾਬ ਹੋ ਜਾਂਦਾ।
ਫਿਰ ਮੁੱਲ ਲੱਗ ਜਾਂਦਾ ਹੈ।
ਹਾਂ
ਬਾਕੀ ਬਾਈ ਬਾਪੂ ਤੇ ਆਪਾਂ ਨੇ ਸਾਰਾ ਕੁਝ ਲੈ ਲਿਆ, ਬਾਪੂ ਬੰਦਾ ਘੈਂਟ ਦਾ
ਹਾਂ,
ਤੇ ਅੰਕਲ ਵੀ ਜਾਇਆ, ਅੰਕਲ ਪਸੰਦ ਆ ਗਈ ਚੀਜ਼।
ਪੂਰਾ ਵਧੀਆ ਜੀ। ਟਾਇਰ ਟੂਰ ਪਵਾਤੇ ਰੇਟ ਘੱਟ ਵੱਧ ਕਰਕੇ। ਹੇਮ ਟਾਇਰ ਵਾਲਾ ਵੀ ਆਪਣੀ ਗੱਲ ਨਹੀਂ ਮੋੜਦਾ।
ਬਾਈ ਜਿਹੜਾ ਹੇਮ ਟਾਇਰ ਵਾਲਾ, ਉਹਦੇ ਕੇ ਇੰਨਾ ਪਿਆਰ ਆ ਸਾਡਾ, ਗੱਲ ਨਹੀਂ ਮੋੜਦਾ।
ਹੋ ਗਿਆ,
ਹੋ ਗਿਆ ਬਾਈ ਜੱਗੇ, ਬਾਕੀ ਮਾੜੀ ਜੀ ਦੇਖ ਲੈ ਇੱਕ ਵਾਰ, ਤੂੰ ਤਸੱਲੀ ਕਰ ਲੈ ਹੈਂ।
ਬਾਕੀ ਹੋ ਗਿਆ ਸਾਡਾ ਕੰਮ। ਓਕੇ ਜੀ। ਮਾੜਾ ਸੀਟ 'ਤੇ ਕੱਪੜਾ ਮਾਰੇ।
ਬਾਕੀ ਬਾਈ ਜਿਹੜੀ ਟਾਇਰ ਵਾਲੀ ਵੀਡੀਓ ਆ, ਟਾਇਰ ਆਪਾਂ ਨੇ ਹੇਮ ਟਾਇਰਾਂ ਤੇ ਪਾ ਲਿਆਂਦੇ ਤੇ ਕਿਵੇਂ ਸੌਦਾ ਸੁਦਾ ਹੋਇਆ ਉਹ ਅਗਲੀ ਵੀਡੀਓ 'ਚ ਦੇਖਿਓ, ਜਿਹੜੀ ਇਹ ਤੇ ਬਾਅਦ ਆਉਂਗੇ ਉਹਦੇ ਵਿੱਚ ਪਾਉਂਗੇ ਆਪਾਂ। ਤੇ ਟਰੈਕਟਰ ਵਾਲੀ ਵੀਡੀਓ ਇੰਨੀ ਕੁ ਦੀ ਆਪਣੀ, ਇਹ ਅੱਜ ਇੱਥੇ ਹੀ ਬੰਦ ਹੋ ਜਾਣੀ। ਬਾਕੀ ਦੇਖ ਲਓ ਇੱਕ ਵਾਰ ਤੁਸੀਂ, ਨਲਾਇਆ ਧਲਾਇਆ ਕਿਵੇਂ ਲੱਗਦਾ। ਜੱਗੇ ਮਾੜਾ ਸੁੱਕ ਜਾਣ ਦੇ ਯਾਰ, ਕੱਪੜਾ ਜਿਹਾ ਮਾਰ ਦੂੰਗਾ ਬਾਈ ਮਾੜਾ ਜਿਹਾ, ਰੁਕ ਜਾ, ਮਾਰ ਲੈਂਦੇ ਕੱਪੜਾ ਜਿਹਾ ਮਾੜਾ ਜਿਹਾ।
ਲੋਕ ਲਾ ਉਧਰ।
ਹੈਂ, ਲੋਕ ਲਾ ਦਿੰਦੇ ਆ।
ਹੂੰ।